ਅੱਜ ਦੇ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਡਾਕਟਰ ਭੀਮ ਰਾਓ ਅੰਬੇਦਕਰ ਅਤੇ ਉਹਨਾਂ ਦੀ ਟੀਮ ਨੇ ਜਿਹੜਾ ਸੰਵਿਧਾਨ ਰਚਿਆ ਸੀ, ਉਹਦੇ ਮੁਤਾਬਕ ਸਰਕਾਰ ਕੰਮ ਕਰ ਰਹੀ ਹੈ। ਮਕਸਦ ਇਹੀ ਆ ਵੀ ਸਾਡੇ ਸੰਵਿਧਾਨ ਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ ਨੇ, ਅਸੀਂ ਲੋਕ ਉਹਨਾਂ ਤੋਂ ਜਾਣੂ ਹੋਈਏ, ਉਹਨਾਂ ਦੀ ਪਾਲਣਾ ਕਰੀਏ। ਜਿਨ੍ਹਾਂ ਦੀ ਡਿਊਟੀਆਂ ਹੈਗੀਆਂ ਉਹਨਾਂ ਨੂੰ ਯਾਦ ਕਰਾਈਏ ਤੇ ਜਿਹੜੇ ਅਸੀਂ ਡਿਊਟੀਆਂ ਕਰਨ ਵਾਲੇ ਆ, ਉਹ ਵੀ ਅਸੀਂ ਡਿਊਟੀਆਂ ਯਾਦ ਰੱਖੀਏ।
ਠੀਕ ਹੈ ਸਰ, ਵਧਾਈ ਹੋ।
ਮਹੀਨੇ ਬਾਅਦ ਡੋਨੇਟ ਕਰਦਾ, ਕੋਈ ਬਿਮਾਰੀ ਤੱਕ ਨਹੀਂ ਲਵੇ ਆਉਂਦੀ, ਕਦੇ ਬੁਖਾਰ ਤੱਕ ਵੀ ਨਹੀਂ ਹੁੰਦਾ। ਪਰਮਾਤਮਾ ਦੀ ਐਸੀ ਕਿਰਪਾ ਹੈ। ਜਿੰਨੀ ਵਾਰ ਬਲੱਡ ਦਿੱਤਾ, ਅੱਜ ਤੱਕ ਕਦੇ ਵੀ ਬੁਖਾਰ ਨਹੀਂ ਹੋਇਆ ਨੋਰਮਲ ਸਕੇ। ਅੱਜ ਅਸੀਂ ਐਸਡੀਐਮ ਸਾਹਿਬ ਦੀ ਅਗਵਾਈ ਚ ਉਰੇ ਹਰਸ਼ ਬਲੱਡ ਡੋਨਰ ਸੁਸਾਇਟੀ ਵੱਲੋਂ ਝਾਕੀ ਪੇਸ਼ ਕੀਤੀ ਹੈ।
ਆਜ਼ਾਦੀ ਦੇ ਸੰਘਰਸ਼ ਵਿੱਚ ਸਭ ਤੋਂ ਵੱਧ ਯੋਗਦਾਨ ਪੰਜਾਬੀਆਂ ਦਾ ਹੀ ਰਿਹਾ ਹੈ। ਇਸ ਧਰਤੀ ਤੋਂ ਹੀ ਗਦਰ ਲਹਿਰ, ਕੂਕਾ ਲਹਿਰ, ਗੁਰਦੁਆਰਾ ਸੁਧਾਰ ਲਹਿਰ, ਪਗੜੀ ਸੰਭਾਲ ਲਹਿਰ ਅਤੇ ਜੈਤੋ ਦੇ ਮੋਰਚੇ ਵਰਗੇ ਮੋਰਚੇ ਲੱਗੇ। ਜੈਤੋ ਦੇ ਮੋਰਚੇ ਵਿੱਚ ਨਾਭਾ ਵਾਸੀਆਂ ਦਾ ਬਹੁਤ ਵੱਡਾ ਯੋਗਦਾਨ ਰਿਹਾ, ਤੁਸੀਂ ਸਾਰੇ ਜਾਣਦੇ ਹੀ ਹੋ। ਆਜ਼ਾਦੀ ਦੇ ਸੰਘਰਸ਼ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ, ਕਰਤਾਰ ਸਿੰਘ ਸਰਾਭਾ ਜੀ, ਮਦਨ ਲਾਲ ਢੀਂਗਰਾ ਜੀ ਅਤੇ ਸ਼ਹੀਦ ਸ਼ਹੀਦ ਊਧਮ ਸਿੰਘ ਜੀ ਦੇ ਨਾ ਦੇ ਨਾਮ ਜਿਹੜੇ ਮੂਹਰਲੀਆਂ ਸਫਾਂ ਵਿੱਚ ਆਉਂਦੇ ਹਨ। ਭਾਰਤ ਦੇ ਆਜ਼ਾਦ ਹੋਣ ਤੋਂ ਬਾਅਦ ਸਾਡੀਆਂ ਸਮੂਹ ਸੈਨਾਵਾਂ, ਅਰਧ ਸੈਨਿਕ ਬਲ, ਸੂਬਿਆਂ ਦੀਆਂ ਪੁਲਿਸ ਫੋਰਸਾਂ ਨੇ ਵੀ ਆਜ਼ਾਦੀ ਨੂੰ ਕਾਇਮ ਰੱਖਣ ਵਿੱਚ ਬਹੁਤ ਯੋਗਦਾਨ ਪਾਇਆ ਹੈ ਅਤੇ ਦੇਸ਼ ਨੂੰ ਅੰਦਰੂਨੀ ਤੇ ਬਾਹਰੀ ਖਤਰਿਆਂ ਤੋਂ ਸੁਰੱਖਿਅਤ ਰੱਖਿਆ ਹੈ। ਮੈਂ ਉਹਨਾਂ ਦੇ ਜਜ਼ਬੇ ਨੂੰ ਵੀ ਸਲਾਮ ਕਰਦਾ ਹਾਂ। ਆਓ ਇਸ ਦਿਵਸ ਦੇ ਸਾਰੇ ਨਾਭਾ ਵਾਸੀ ਪ੍ਰਣ ਕਰੀਏ ਕਿ ਅਸੀਂ ਨਾਭਾ ਸਬ ਡਿਵੀਜ਼ਨ ਨੂੰ ਨਾਭਾ ਸਬ ਡਿਵੀਜ਼ਨ ਦੀ ਬਿਹਤਰੀ ਲਈ ਜੀ ਜਾਨ ਲਗਾ ਦੇਵਾਂਗੇ। ਮੈਂ ਆਪ ਜੀ ਤੋਂ ਨਾਭਾ ਸਬ ਡਿਵੀਜ਼ਨ ਦੀ ਬਿਹਤਰੀ ਲਈ ਸਹਿਯੋਗ ਮੰਗਦਾ ਹਾਂ। ਆਓ ਰਲ ਮਿਲ ਕੇ ਨਾਭਾ ਸਬ ਡਿਵੀਜ਼ਨ ਨੂੰ ਇੱਕ ਨਮੂਨੇ ਦੀ ਸਬ ਡਿਵੀਜ਼ਨ ਬਣਾਈਏ। ਜੈ ਦਿਹਾੜਾ ਹੈ ਜੀ। ਅੱਜ ਦੇ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਉਸ ਡਾਕਟਰ ਭੀਮ ਰਾਓ ਅੰਬੇਦਕਰ ਅਤੇ ਉਹਨਾਂ ਦੀ ਟੀਮ ਨੇ ਜਿਹੜਾ ਸੰਵਿਧਾਨ ਰਚਿਆ ਸੀ, ਉਹਦੇ ਮੁਤਾਬਕ ਸਰਕਾਰ ਕੰਮ ਕਰ ਰਹੀ ਹੈ। ਖੁੱਲ੍ਹੀ ਹਵਾ ਵਿੱਚ ਅਸੀਂ ਸਾਹ ਲੈ ਰਹੇ ਹਾਂ ਤੇ ਸਾਰਿਆਂ ਨੂੰ ਮੈਂ ਇਸ ਜਿਹੜੀ ਦਿਵਸ ਦੀ ਵਧਾਈ ਦਿੰਦਾ ਤੇ ਇਹ ਵੀ ਬੇਨਤੀ ਕਰਦਾ ਵੀ ਇਸ ਪ੍ਰੋਗਰਾਮ ਦਾ ਆਨੰਦ ਮਾਣੋ। ਤੁਹਾਡਾ ਆਪਣਾ ਪ੍ਰੋਗਰਾਮ ਹੈ। ਹੁੰਮ ਹੁਮਾ ਕੇ ਆਏ ਨੇ ਸਾਰੇ ਤੇ ਚਾਹ ਪਾਣੀ ਦਾ ਵੀ ਪ੍ਰਬੰਧ ਕੀਤਾ ਹੈਗਾ।
ਇਹ ਮਕਸਦ ਕੀ ਹੈ ਸਰ, ਜਿਹੜਾ ਹਰ ਵਾਰ ਅਸੀਂ ਗਣਤੰਤਰ ਦਿਵਸ ਮਨਾਉਂਦੇ ਹਾਂ, ਇਹਦਾ ਮਕਸਦ ਕੀ ਹੈ?
ਇਸ ਤਰ੍ਹਾਂ ਜੀ, ਅੱਜ ਦੇ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਡਾਕਟਰ ਭੀਮ ਭੀਮ ਰਾਓ ਅੰਬੇਦਕਰ ਜੀ ਐਂਡ ਉਹਨਾਂ ਦੀ ਜਿਹੜੀ ਟੀਮ ਸੀਗੀ, ਉਹਨਾਂ ਵੱਲੋਂ ਜਿਹੜਾ ਸੰਵਿਧਾਨ ਰਚਿਆ ਗਿਆ ਸੀ, ਉਹਨੂੰ ਲਾਗੂ ਕੀਤਾ ਸੀ ਭਾਰਤ ਸਰਕਾਰ ਨੇ। ਉਸ ਦਿਨ ਨੂੰ ਮੁੱਖ ਰੱਖਦੇ ਹੋਏ ਅੱਜ ਦਾ ਦਿਨ ਮਨਾਇਆ ਜਾਂਦਾ ਹੈਗਾ ਜੀ ਤੇ ਖੁਸ਼ੀ ਦਾ ਦਿਹਾੜਾ ਹੈਗਾ।
ਨਹੀਂ, ਮਨਾਇਆ ਜਾਂਦਾ, ਮਕਸਦ ਕੀ ਹੈ ਜੀ?
ਹਾਂਜੀ, ਮਕਸਦ ਇਹੀ ਆ ਵੀ ਸਾਡੇ ਸੰਵਿਧਾਨ ਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ ਨੇ, ਅਸੀਂ ਲੋਕ ਉਹਨਾਂ ਤੋਂ ਜਾਣੂ ਹੋਈਏ, ਉਹਨਾਂ ਦੀ ਪਾਲਣਾ ਕਰੀਏ, ਜਿਨ੍ਹਾਂ ਦੀ ਡਿਊਟੀਆਂ ਹੈਗੀਆਂ ਉਹਨਾਂ ਨੂੰ ਯਾਦ ਕਰਾਈਏ ਤੇ ਜਿਹੜੇ ਅਸੀਂ ਡਿਊਟੀਆਂ ਕਰਨ ਵਾਲੇ ਆ, ਉਹ ਵੀ ਅਸੀਂ ਡਿਊਟੀਆਂ ਯਾਦ ਰੱਖੀਏ ਜੀ।
ਮਕਸਦ ਕੀ ਹੈ? ਠੀਕ ਹੈ ਸਰ, ਵਧਾਈ ਸਰ।
ਇਹ ਅੱਜ ਛੱਬੀ ਜਨਵਰੀ ਮੌਕੇ ਪਹਿਲਾਂ ਤਾਂ ਅਸੀਂ ਸਾਰਿਆਂ ਨੂੰ ਮੁਬਾਰਕਾਂ ਦਿੰਦੇ ਹਾਂ, ਦੇਸ਼ ਵਾਸੀਆਂ ਨੂੰ, ਨਾਭਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਇੰਡੀਆ ਦੇ ਵਾਸੀਆਂ ਨੂੰ ਤੇ ਦੇਸ਼ ਤੋਂ ਬਾਹਰ ਵਸਦੇ ਵਾਸੀਆਂ ਨੂੰ ਵੀ ਵਧਾਈਆਂ।
ਚਿਰੰਜੀਵ ਸਕੂਲ ਤੋਂ ਬਾਅਦ ਦਇਆਨੰਦ ਪਬਲਿਕ ਸਕੂਲ ਪਾਂਡੂਸਰ।
ਤਿੰਨ ਮਹੀਨੇ ਬਾਅਦ ਡੋਨੇਟ ਕਰਦਾ, ਕੋਈ ਬਿਮਾਰੀ ਤੱਕ ਨਹੀਂ ਲਵੇ ਆਉਂਦੀ, ਕਦੇ ਬੁਖਾਰ ਤੱਕ ਵੀ ਨਹੀਂ ਹੁੰਦਾ। ਪਰਮਾਤਮਾ ਦੀ ਐਸੀ ਕਿਰਪਾ ਹੈ, ਜਿੰਨੀ ਵਾਰ ਬਲੱਡ ਦਿੱਤਾ ਅੱਜ ਤੱਕ ਕਦੇ ਵੀ ਬੁਖਾਰ ਨਹੀਂ ਹੋਇਆ ਨੋਰਮਲ। ਔਰ ਮੇਰੀ ਸਾਰਿਆਂ ਨੂੰ ਇਹ ਅਪੀਲ ਹੈ ਕਿ ਆਪਾਂ ਨੂੰ ਹਰੇਕ ਸਾਲ 'ਚ ਤਿੰਨ ਵਾਰ ਘੱਟੋ ਘੱਟ, ਬੰਦਾ ਚਾਰ ਵਾਰ ਘੱਟੋ ਘੱਟ, ਲੇਡੀਜ਼ ਤਿੰਨ ਵਾਰ ਘੱਟੋ ਘੱਟ ਬਲੱਡ ਦੇਣਾ ਚਾਹੀਦਾ, ਜੋ ਆਪਣਾ ਸਰੀਰ ਤੰਦਰੁਸਤ ਰਹਿ ਸਕੇ।
ਦਇਆਨੰਦ ਪਬਲਿਕ ਸਕੂਲ ਦੇ ਸੰਦੀਪ ਜੀ ਬੱਚਿਆਂ ਦੇ ਨਾਲ ਆਪਣਾ ਸਨਮਾਨ ਪ੍ਰਾਪਤ ਕਰਨਗੇ, ਵਾਈਸ ਪ੍ਰਿੰਸੀਪਲ।
ਅੱਜ ਅਸੀਂ ਐਸਡੀਐਮ ਸਾਹਿਬ ਦੀ ਅਗਵਾਈ 'ਚ ਉਰੇ ਹਰਸ਼ ਬਲੱਡ ਡੋਨਰ ਸੁਸਾਇਟੀ ਵੱਲੋਂ ਝਾਕੀ ਪੇਸ਼ ਕੀਤੀ ਹੈ, ਜਿਹਦੇ 'ਚ ਅਸੀਂ ਇਹੀ ਮੈਸੇਜ ਦਿੱਤਾ ਹੈ। ਵੀਹ ਦਿਨ ਲਗਾ ਕੇ ਆਪਣੇ ਖਰਚੇ ਤੇ ਸਾਰਾ ਨਾਭਾ ਸ਼ਹਿਰ ਸੈਨੀਟਾਈਜ਼ ਕੀਤਾ। ਉਹ ਤੋਂ ਇਲਾਵਾ ਅਸੀਂ ਜਿਵੇਂ ਕੋਈ ਗਊ ਮਾਤਾ ਕਿਸੇ ਜਗ੍ਹਾ ਅਚਨਚੇਤ ਗਿਰ ਜਾਂਦੇ ਨੇ ਜਾਂ ਕੁਝ ਵੀ ਇੱਦਾਂ ਦਾ ਕੋਈ ਦਿੱਕਤ ਆਉਂਦੀ ਹੈ, ਅਸੀਂ ਉੱਥੇ ਵੀ ਖੜ੍ਹਦੇ ਹਾਂ। ਸਾਡੀ ਸੁਸਾਇਟੀ ਖੂਨਦਾਨ ਦੇ ਨਾਲ ਇਹਨਾਂ ਕੰਮਾਂ 'ਚ ਹਮੇਸ਼ਾ ਅੱਗੇ ਰਹਿੰਦੀ ਹੈ।
ਸੱਭਿਆਚਾਰ ਪ੍ਰੋਗਰਾਮ ਤੋਂ ਬਾਅਦ ਜੋ ਝਾਕੀਆਂ ਦਾ ਸੀਕੁਐਂਸ ਸੀ, ਉਹ ਝਾਕੀਆਂ ਵਾਲੇ ਨੇੜੇ ਰਹਿਣਗੇ ਅਤੇ ਆਪਣਾ ਸਨਮਾਨ ਪ੍ਰਾਪਤ ਕਰਨਗੇ।
ਅਸੀਂ ਸਿਰਫ ਐਮਰਜੈਂਸੀ ਖੂਨਦਾਨ ਕਰਾਉਂਦੇ ਹਾਂ, ਕਦੇ ਵੀ ਅਸੀਂ ਕੈਂਪ ਲਾਉਣ ਲਈ ਕਿਸੇ ਨੂੰ ਨਾ ਗਾਈਡ ਕਰਦੇ ਹਾਂ ਵੀ ਕੈਂਪ ਲਗਾਓ, ਨਾ ਅਸੀਂ ਖੁਦ ਕੈਂਪ ਲਗਾਉਂਦੇ ਹਾਂ। ਸਿਰਫ ਐਮਰਜੈਂਸੀ ਕਿਸੇ ਨੂੰ ਵੀ ਪੰਜਾਬ 'ਚ, ਇੰਡੀਆ ਦੇ ਕਈ ਹਸਪਤਾਲਾਂ 'ਚ ਹੋਰ ਵੀ ਸਰਕਲ ਹੈ, ਜਿੱਥੇ ਲੋੜ ਪੈਂਦੀ ਹੈ ਡੇਲੀ ਅਰੇਂਜ ਕਰਦੇ ਹਾਂ।
ਦਇਆਨੰਦ ਪਬਲਿਕ ਸਕੂਲ ਪਾਂਡੂਸਰ ਤੇ ਸੰਜੀਵ ਜੀ।
ਨਾਭਾ ਰੋਜ਼ ਹੀ ਸਰਕਲ ਚੱਲਦਾ ਇਸ ਤਰ੍ਹਾਂ ਦਾ।